ਦੋਸਤੋ, ਤੁਸੀਂ ਦੇਖ ਰਹੇ ਹੋ ਯੰਗ ਫਾਰਮਰ ਚੈਨਲ, ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਖੜੇ ਆ ਘੋੜੀਆਂ ਦੇ ਮੇਲੇ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਵਿਖੇ, ਜੋ ਮਾਘੀ ਮੇਲਾ ਚੱਲ ਰਿਹਾ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਵੋਗੇ ਫਰੇਮ ਦੇ ਵਿੱਚ ਜਿਹੜਾ ਇੱਕ ਕੁੱਤਿਆਂ ਦੀ ਆਪਾਂ ਵੱਖਰੀ ਜੀ ਤੁਹਾਨੂੰ ਨਸਲ ਦਿਖਾ ਰਹੇ ਆ। ਜਿਵੇਂ ਆਪਾਂ ਥੋੜਾ ਸਮਾਂ ਪਹਿਲਾਂ ਅਲੀਸੈਸ਼ਨ ਬਰੀਡ ਤੇ ਜਿਹੜੀ ਪੰਜਾਬੀ ਦੇ ਵਿੱਚ ਪਹਿਲੀ ਵੀਡੀਓ ਕੀਤੀ ਸੀਗੀ, ਜਿਸ ਨੂੰ ਤੁਸੀਂ ਬੜਾ ਪਿਆਰ ਦਿੱਤਾ, ਤੇ ਇਹ ਬਰੀਡ ਵੀ ਜਿਹੜੀ ਹੈਗੀ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ।
ਓਏ
ਬਾਈ ਹੋਰੀ ਆਪਣੇ ਨਾਲ ਖੜੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇਹਨਾਂ ਜਾਨਵਰਾਂ ਦੇ ਮਾਲਕ ਨੇ। ਆਜੋ ਪਹਿਲਾਂ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ ਜੀ?
ਤੇ ਕਿਵੇਂ ਆ ਬਾਈ ਜਾਨਵਰ, ਠੀਕ ਆ?
ਜਾਨਵਰ ਵਧੀਆ, ਠੀਕ ਠਾਕ ਆ ਜੀ।
ਸਭ ਤੋਂ ਪਹਿਲਾਂ ਬਈ ਆਪਣੇ ਬਾਰੇ ਦੱਸ ਦਿਓ, ਆਪਣਾ ਨਾਮ, ਪਿੰਡ, ਕਿਹੜੇ ਕਿਹੜੇ ਭਰਾ ਆਪਣੇ ਨਾਲ ਵੀਡੀਓ 'ਚ ਖੜੇ ਆ ਜੀ।
ਆਪਣਾ ਪਿੰਡ ਬਾਈ ਕੋਟਲਾ ਮੇਰ ਸਿੰਘ ਵਾਲਾ, ਨਾਮ ਮੇਰਾ ਸੁਖਦੀਪ ਆ, ਨਾਲ ਆਪਣੀ ਸੀਪਾ ਭਲਾਈ ਆਣੇ ਤੋਂ, ਪ੍ਰਦੀਪ ਆ ਜੈਲਦਾਰ ਲਧਾਈਕਿਆਂ ਤੋਂ ਤੇ ਜਸਵਿੰਦਰ ਆ ਗੁਲਾਬੇ ਵਾਲੇ ਤੋਂ।
ਹਾਂਜੀ ਜੀ, ਹਾਂਜੀ,
ਇੱਕ ਮਿੱਤਰ ਆਪਣਾ ਉਹ ਪਾਸੇ ਖੜਾ ਸਾਈਡ ਤੇ, ਹਰਜੀਤ ਕੋਟਲਾ ਮੇਰ ਸਿੰਘ ਵਾਲੇ ਤੋਂ।
ਠੀਕ ਹੈ ਬਾਈ। ਹਾਂਜੀ, ਉਹ ਵੀਡੀਓ 'ਚ ਆਇਆ ਨਹੀਂ ਹਨਾ।
ਹਾਂਜੀ, ਸੰਗਦਾ ਵਾ।
ਤੇ ਬਈ ਇਹ ਸ਼ੌਂਕ ਦੱਸਿਓ ਆਪਾਂ ਨੂੰ ਕਦੋਂ ਦਾ ਹੈਗਾ ਕੁੱਤਿਆਂ ਵਾਲਾ ਕੰਮ ਜਿਹੜਾ?
ਸ਼ੌਂਕ ਤਾਂ ਬਾਈ ਵਾਹਵਾ ਟਾਈਮ ਦਾ ਵਾ, ਸਾਡੇ ਬਜ਼ੁਰਗਾਂ ਦੇ ਰੱਖੇ ਹੋਏ, ਸਾਡੇ ਬਾਈ ਵੱਡੇ ਦੇ, ਉਹ ਤੋਂ ਹੀ ਸਾਨੂੰ ਸ਼ੌਂਕ ਪਿਆ ਵਾ ਜੀ ਇਹ।
ਅੱਛਾ, ਠੀਕ ਹੈ। ਤੇ ਕਿਹੜੀ ਕਿਹੜੀ ਬਰੀਡ ਤੇ ਕੰਮ ਕਰ ਰਹੇ ਹੋ ਤੁਸੀਂ?
ਹਾਂ, ਉਹ ਸਾਡੇ ਬੰਦੇ ਨੂੰ, ਬਜ਼ੁਰਗ ਨੂੰ ਤਾਂ ਸੈਸ਼ਨ ਦਾ ਹੀ ਸ਼ੌਂਕ ਆ ਇਕੱਲੇ ਦਾ, ਤੇ ਸਾਨੂੰ ਹੁਣ ਫਿਰ ਨਾਲ ਜਰਮਨ ਸ਼ੈਫਰਡ ਦਾ ਵੀ ਆ, ਉਹ ਸ਼ੋਅ ਵੀ ਕਰੀਦਾ ਤੇ ਸ਼ੋਅ ਕਰਵਾਈਦਾ ਵੀ ਆ ਬਾਈ।
ਹਾਂਜੀ, ਹੂੰ, ਜਿਹੜਾ ਨਿਹਾਲ ਸਿੰਘ ਵਾਲੇ ਸ਼ੋਅ ਹੁੰਦਾ ਹਨਾ।
ਹਾਂਜੀ ਬਾਈ, ਉਹ ਆਪਾਂ ਨਾਲ ਹੀ ਇੱਕ ਬਾਈ ਨਿਊ ਪ੍ਰਿੰਸ ਫਰਮ ਵਾਲੇ ਆਪਣੇ ਨਿਹਾਲ ਸਿੰਘ ਵਾਲੇ ਤੋਂ, ਉਹ ਰਲ ਕੇ ਸ਼ੋਅ ਕਰਵਾਉਂਦੇ ਨੇ ਜੀ।
ਠੀਕ ਹੈ ਬਾਈ।
ਹਾਂਜੀ
ਬਾਈ ਹੋਰਾਂ ਦਾ ਦੋਸਤੋ ਜਰਮਨ ਸ਼ੈਫਰਡ ਦੇ ਵਿੱਚ ਵੀ ਵੱਡਾ ਨਾਮ ਆ ਹਨਾ, ਤੁਸੀਂ ਦੇਖਿਆ ਹੀ ਹੋਊਗਾ। ਬਾਈ ਸੁਖਦੀਪ ਬਹੁਤ ਚੰਗੇ ਚੰਗੇ ਜਿਹੜੇ ਡੌਗ ਹੈਗੇ ਉਹ ਇਹਨਾਂ ਨੇ ਸ਼ੋਅ ਲਾਏ ਆ ਤੇ ਵਿਨ ਵੀ ਬਹੁਤ ਹੋਇਆ ਸ਼ੋਅ ਹਨਾ ਬਾਈ।
ਹਾਂਜੀ ਬਾਈ, ਲਾਸਟ ਹੁਣ ਆਪਾਂ ਪਟਿਆਲੇ ਤੋਂ ਆਪਣੀ ਕੁੱਤੀ ਲੱਗੀ ਵੀ ਵਨ ਲੱਗੀ ਸੀਗੀ।
ਠੀਕ ਹੈ ਜੀ,
ਹਾਂਜੀ, ਪਹਿਲੇ ਨੰਬਰ ਤੇ ਮੰਨ ਕੇ ਚੱਲੋ ਬਹੁਤ ਕੁੱਤੇ ਆਏ ਸੀਗੇ, ਇੱਕੀ ਬਾਈ ਕੁੱਤਿਆਂ ਦੇ ਵਿੱਚੋਂ ਪਹਿਲੇ ਤੇ ਲੱਗੀ ਸੀ ਓਪਨ ਕਲਾਸ ਦੇ ਵਿੱਚੋਂ।
ਠੀਕ ਹੈ ਜੀ।
ਹਾਂਜੀ
ਜਿਹੜੇ ਬਾਈ ਆਪਾਂ ਵੀਡੀਓ 'ਚ ਦੇਖ ਰਹੇ ਆ ਹਨਾ, ਇਹਨਾਂ ਜਾਨਵਰਾਂ ਬਾਰੇ ਦੱਸਿਓ ਥੋੜਾ ਡਿਟੇਲ ਨਾਲ, ਕਿਉਂਕਿ ਅਲੀਸੈਸ਼ਨ ਆਪਾਂ ਬਹੁਤ ਦੇਖੇ ਆ, ਕੁੱਤੇ ਕੁੱਤੀਆਂ ਦੇਖੇ ਆ, ਜ਼ਿਆਦਾਤਰ ਉਹ ਕਾਲੇ ਤੇ ਨੀਲੇ ਰੰਗ ਦੇ ਵਿੱਚ ਹੀ ਹੁੰਦੇ ਆ ਹਨਾ।
ਹਾਂਜੀ ਬਾਈ ਜੀ। ਹਾਂਜੀ ਬਾਈ।
ਇੱਥੇ ਲੋਕ ਵੀ ਤੁਹਾਨੂੰ ਕਹਿ ਰਹੇ ਵੀ ਇਹ ਰੰਗ ਕਦੇ ਦੇਖਿਆ ਨਹੀਂ ਸੀਗਾ, ਤੇ ਇਹ ਕਿਵੇਂ ਰੰਗ ਤਿਆਰ ਹੋਇਆ, ਕਿੱਥੋਂ ਆਏ, ਇਹਨਾਂ ਬਾਰੇ ਸਾਰੀ ਡਿਟੇਲ ਨਾਲ ਗੱਲਬਾਤ ਦੱਸਿਓ ਜੀ।
ਹਾਂਜੀ ਬਾਈ। ਬਈ ਰੇਅਰ ਹੀ ਆ ਥੋੜ੍ਹਾ ਜਿਹਾ ਕਲਰ ਇਹ, ਬਾਹਲੇ ਬੰਦਿਆਂ ਕੋਲੇ ਨਹੀਂ ਗਾ ਇਹ, ਤੇ ਜਿੱਥੇ ਵੀ ਗਏ ਆ ਇਹ ਮੰਨ ਕੇ ਚਲੋ ਆਪਣੇ ਕੋਲੋਂ ਹੀ ਗਏ ਵੇ ਆ ਇੱਥੇ ਆਪਣੇ ਪਿੰਡੋਂ ਹੀ।
ਹਾਂਜੀ, ਅੱਛਾ,
ਇਹ ਆਪਣੇ ਨੇੜੇ ਪਿੰਡ ਆ ਚੰਨੂ ਵਾਲਾ, ਉੱਥੇ ਆਪਣੇ ਬਾਪੂ ਤੇਜ ਕੇ ਸੀਗੇ, ਉਹਨਾਂ ਨੇ ਮੰਗਵਾਏ ਸੀ ਬਾਹਰੋਂ, ਉਹਨਾਂ ਦੇ ਵਿੱਚੋਂ ਤਿਆਰ ਹੋਏ ਵੇ ਆ ਜੀ ਇਹ।
ਠੀਕ ਹੈ ਜੀ। ਹਾਂਜੀ, ਅੱਛਾ ਜੀ। ਅੱਛਾ, ਇਹ ਬਾਹਰੋਂ ਆਏ ਸੀ ਸ਼ੁਰੂ ਚ?
ਹਾਂ ਹਾਂ, ਮੁੱਢ 'ਚ ਬਾਹਰੋਂ ਆਏ ਆ ਜੀ ਉਹ।
ਕਿੱਥੋਂ ਆਏ ਸੀਗੇ ਬਈ ਇਹ?
ਇਹ ਆਸਟ੍ਰੇਲੀਆ ਤੋਂ ਆਏ ਆ ਜੀ।
ਆਸਟ੍ਰੇਲੀਆ ਦੀ ਬਰੀਡ ਆ ਵੀ, ਉੱਥੋਂ ਰੰਗ ਆਸਟ੍ਰੇਲੀਆ ਤੋਂ ਆਇਆ ਇਹ।
ਹਾਂਜੀ ਹਾਂਜੀ ਬਾਈ ਜੀ।
ਆਪਣੇ ਬਈ ਵੈਸੇ ਦੂਜੇ ਰੰਗਾਂ ਦੇ ਵਿੱਚ ਤਾਂ ਬਹੁਤ ਚੰਗੇ ਚੰਗੇ ਕੁੱਤੇ ਹੈਗੇ ਆ ਹਨਾ।
ਹਾਂਜੀ ਬਾਈ, ਉਹ ਵੀ ਹੈਗਾ ਕਲਰ ਆਪਣੇ ਕੋਲੇ ਬਾਈ। ਹਾਂਜੀ, ਉਹ ਵੀ ਹੈਗੇ ਆ।
ਅੱਛਾ, ਉਹ ਵੀ ਹੈਗਾ।
ਹਾਂਜੀ ਬਾਈ ਜੀ।
ਤੇ ਫਿਰ ਤੁਸੀਂ ਅੱਗੇ ਬਰੀਡ ਕਰਵਾਇਆ, ਜਿਹੜੇ ਇਹ ਆਪਣੇ ਘਰ ਦੇ ਜੰਪਲ ਹੀ ਦੋਨੇ?
ਹਾਂ, ਘਰ ਦੇ ਜੰਪਲ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਸਾਢੇ ਤਿੰਨ ਸਾਲ ਆ ਜੀ, ਉਹ ਇਹਦਾ ਬੱਚਾ ਜੀ, ਉਹ ਡੇਢ ਕੁ ਸਾਲ ਦੇ ਨੇੜੇ ਜੀ।
ਕਿੰਨੀ ਕਿੰਨੀ ਉਮਰ ਹੋ ਗਈ ਹੈ ਬਈ ਇਹਨਾਂ ਦੀ? ਹਾਂਜੀ, ਡੇਢ ਕੁ ਸਾਲ ਦਾ ਜੀ।
ਹਾਂਜੀ ਦੋ ਕੁੱਤਾ ਕੁੱਤੀ ਘਰੇ ਆ।
ਇਹਨਾਂ ਦੀ ਬਈ ਖਾਸੀਅਤ ਕੀ ਆ ਆਮ ਨਸਲਾਂ ਨਾਲੋਂ? ਜਿਵੇਂ ਲੋਕਾਂ ਨੂੰ ਬਹੁਤ ਨਸਲਾਂ ਦਾ ਸ਼ੌਂਕ ਹੁੰਦਾ ਹਨਾ, ਅਲੀਸ਼ੈਸ਼ਨ ਆ ਜਿਹੜੀ ਇਹ ਬਹੁਤ ਹੀ ਘੱਟ ਬੰਦਿਆਂ ਕੋਲੇ ਜਾਂ ਜਿਹੜੇ ਜਿਵੇਂ ਘੋੜਿਆਂ ਵਾਲੇ ਹੋ ਗਏ, ਢਾਣੀਆਂ ਦੇ ਵਿੱਚ ਬੈਠੇ ਆ ਲੋਕ, ਉਹਨਾਂ ਕੋਲੇ ਹੁੰਦੀ ਆ।
ਹਾਂਜੀ ਬਾਈ।
ਕੀ ਖਾਸੀਅਤ ਹੈਗੀ ਆ ਨਸਲ ਦੀ?
ਹਾਂਜੀ ਬਾਈ। ਖਾਸੀਅਤ ਇੱਕ ਤਾਂ ਬਾਈ ਇਹ ਛੇਤੀ ਆ ਦੂਜੇ ਬੰਦੇ ਤੇ ਨਹੀਂ ਢਾਈ ਗੇ ਇੰਨਾ, ਇਹ ਵਧੀਆ ਰਾਖੀ ਨੂੰ ਗਾਰਡ ਡੌਗ ਬਹੁਤ ਚੰਗਾ ਵਾ।
ਹੂੰ।
ਤੇ ਬਾਕੀ ਜਿਵੇਂ ਨਾ ਠੰਡ ਜ਼ਿਆਦਾ ਮੰਨਣ, ਨਾ ਗਰਮੀ ਜ਼ਿਆਦਾ, ਨਾ ਇਹਨਾਂ ਨੂੰ ਆਪਾਂ ਨੂੰ ਕੋਈ ਐਂ ਵੱਖਰੀ ਫੂਡ ਪਾਉਣਾ ਪੈਣਾ, ਘਰ ਦੀ ਰੋਟੀ ਪਾਣੀ ਤੇ ਵਧੀਆ ਚੱਲਦਾ ਜੀ ਇਹ।
ਅੱਛਾ।
ਖਰਚਾ ਨਜਾਇਜ਼ ਖਰਚਾ ਨਹੀਂ ਇਹਨਾਂ ਦਾ ਕੋਈ, ਵਧੀਆ ਵਾ ਜੀ।
ਹੂੰ।
ਤੇ ਬਾਕੀ ਜਿਵੇਂ ਅਵਾਰਾ ਪਸ਼ੂ ਆਉਂਦੇ ਆ ਖੇਤਾਂ ਖੂਤਾਂ ਦੇ ਵਿੱਚ, ਉਹਨਾਂ ਨੂੰ ਬਹੁਤ ਚੰਗੀ ਚੀਜ਼ ਹੈ ਜੀ ਇਹ।
ਠੀਕ ਠੀਕ ਹੈ ਜੀ।
ਹਾਂਜੀ।
ਜਿਵੇਂ ਜਰਮਨ ਸ਼ੈਫਰਡ ਹੋ ਗਿਆ ਜਾਂ ਹੋਰ ਨਸਲਾਂ ਬਈ ਆਪਣੇ ਪੰਜਾਬ ਦੇ ਵਿੱਚ ਰੱਖਦੇ ਆ ਲੋਕ ਹਨਾ, ਗਰਮੀ ਦੇ ਵਿੱਚ ਬੜੀ ਸਮੱਸਿਆ ਆਉਂਦੀ ਆ, ਏਸੀ 'ਚ ਰੱਖਣੇ ਪੈਂਦੇ, ਉਹ ਦਿੱਕਤ ਨਹੀਂ ਇਹਨਾਂ ਨੂੰ?
ਹਾਂਜੀ ਬਾਈ ਜੀ। ਨਹੀਂ, ਇਹਨਾਂ ਨੂੰ ਕੋਈ ਸਮੱਸਿਆ ਨਹੀਂ ਗੀ ਜੀ। ਨਾ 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 ਬਾਈ, ਕੋਈ ਦਿੱਕਤ ਨਹੀਂ ਗਾ, ਵਧੀਆ ਦਰਖਤ ਥੱਲੇ ਬੈਠੇ ਰਹਿੰਦੇ ਆ ਜੀ ਇਹ।
ਅੱਛਾ। ਤੁਹਾਡੇ ਤਿਆਰ ਬਹੁਤ ਸੋਹਣੇ ਜਾਨਵਰ ਬਈ ਹਨਾ, ਹਾਈਟ ਹੁਈਟ ਬਹੁਤ ਆ, ਲੈਂਥ ਬਹੁਤ ਆ ਇਹਨਾਂ ਦੀ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਇਹ ਖੁਰਾਕ ਦੇ ਨਾਲ ਹੀ ਹੁੰਦਾ ਜਾਂ ਬਰੀਡ ਦੇ ਵਿੱਚ ਕਰੈਕਟਰ ਹੀ ਇਦਾਂ ਦੇ?
ਨਹੀਂ, ਇਹ ਬਰੀਡ ਹੀ ਇਦਾਂ ਦੀ ਆ ਬਾਈ, ਖੁਰਾਕ ਤਾਂ ਨਾਰਮਲ ਹੀ ਹੈ, ਜਿੰਨੀ ਇਹ ਦੂਜਾ ਆਮ ਕੁੱਤਾ ਖਾਂਦਾ ਖੁਰਾਕ, ਉਨੀ ਕੁ ਖੁਰਾਕ ਇਹਨਾਂ ਦੀ ਆ।
ਅੱਛਾ। ਹੂੰ।
ਹਾਂਜੀ ਬਾਈ, ਇਹਨੂੰ ਮੰਨ ਕੇ ਚੱਲੋ ਵੀ ਦਹੀਂ ਤੇ ਦੁੱਧ ਤੇ ਰੋਟੀ, ਬਸ ਇਹੀ ਸਿੰਪਲ ਫੂਡ ਹੈ ਇਹਨਾਂ ਦਾ, ਕੋਈ ਵੱਖਰਾ ਪ੍ਰੋਡਕਟ ਕੁਛ ਨਹੀਂ ਦੇ ਰਿਹਾ ਜੀ ਇਹਨਾਂ ਨੂੰ।
ਅੱਛਾ ਜੀ।
ਹਾਂਜੀ।
ਤੁਸੀਂ ਪਿੱਛੇ ਜਿਵੇਂ ਸ਼ੋਅ ਕਰਵਾਇਆ ਅਲੀਸ਼ੈਸ਼ਨ ਦਾ ਹਨਾ, ਸਪੈਸ਼ਲਟੀ ਸ਼ੋਅ ਕਰਵਾਇਆ ਸੀਗਾ, ਤੇ ਕਿੰਨਾ ਕੁ ਲੋਕਾਂ ਨੇ ਸਹਿਯੋਗ ਦਿੱਤਾ ਪੰਜਾਬ ਦੇ ਵਿੱਚ, ਕਿੰਨਾ ਕੁ ਹੁਣ ਸ਼ੌਂਕ ਇਹ ਦੁਬਾਰਾ ਜਾਗ ਗਿਆ ਅਲੀਸ਼ੈਸ਼ਨ ਦਾ?
ਹਾਂਜੀ ਬਾਈ ਜੀ। ਹਾਂਜੀ ਬਾਈ, ਹਾਂਜੀ। ਦਿੱਤਾ ਬਾਈ ਥੋੜੇ ਬੰਦਿਆਂ ਨੇ ਸਹਿਯੋਗ, ਥੋੜੇ ਲੱਤਾਂ ਖਿੱਚਣ ਵਾਲੇ ਵੀ ਨਾਲ ਹੀ ਹੁੰਦੇ ਆ ਵੈਸੇ। ਉਹ ਜਿਵੇਂ ਅਸੀਂ ਤਾਂ ਆਪਦੇ ਕੁੱਤੇ ਸ਼ੋਅ ਨਹੀਂ ਕੀਤੇ ਗਏ, ਤੁਸੀਂ ਦੇਖੋ ਇਹਨਾਂ ਨੇ ਸ਼ੋਅ ਕਰਦੇ ਤਾਂ ਪਹਿਲੇ ਦੂਜੇ ਨੰਬਰਾਂ ਤੇ ਆਉਂਦੇ ਇਹ, ਤੇ ਅਸੀਂ ਫੇਰ ਵੀ ਨਹੀਂ ਕੀਤੇ ਗਏ, ਤੇ ਪਰ ਉਨੇ ਕੁੱਤਿਆਂ ਦਾ ਰਿਸਪੌਂਸ ਨਹੀਂ ਆਇਆ ਜਿੰਨੇ ਚਾਹੀਦੇ ਸੀ ਆਪਾਂ ਨੂੰ।
ਹੂੰ। ਹਾਂਜੀ। ਚਾਹੀਦੇ ਸੀਗੇ।
ਵੀਹ ਕੁ ਕੁੱਤੇ, ਪੱਚੀ ਕੁੱਤੇ ਆਏ ਆ ਜੀ।
ਅੱਛਾ।
ਜਿੰਨੇ ਕੁ ਬਾਈ ਲੋਕ ਗੱਲਾਂ ਕਰਦੇ ਆ,
ਤੇ ਹਾਂ।
ਹੂੰ।
ਵੀਡੀਓ ਪਾਉਂਦੇ ਜਾਂ ਸਾਡਾ ਕੁੱਤਾ ਆਇਆ ਫਲਾਨਾ, ਉਹ ਕੋਈ ਨਹੀਂ ਆਇਆ ਮੇਨ ਕੁੱਤਾ।
ਠੀਕ ਹੈ।
ਹਾਂਜੀ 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 ਹਾਂਜੀ।
ਇਹ ਬਾਈ ਪ੍ਰਦੀਪ ਹਨਾ ਬਾਈ, ਤੁਹਾਡੇ ਕੋਲੇ ਜਰਮਨ ਦਾ ਜ਼ਿਆਦਾ ਹੈਗਾ ਸ਼ੌਂਕ?
ਹਾਂ ਰੋਕੀ।
ਹਾਂ, ਆਪਣੇ ਕੋਲ ਜਰਮਨ ਦਾ ਇਕੱਠੇ ਹੀ ਹੁੰਨੇ ਬਾਈ।
ਕਿਹੜੇ ਕਿਹੜੇ ਕੁੱਤੇ ਰੱਖੇ ਆ ਜਿਵੇਂ ਮਸ਼ਹੂਰ ਆ ਤੁਹਾਡੇ? ਬੇਲੀ ਹੋ ਗਿਆ ਨਾ।
ਬੇਲੀ ਹੋ ਗਿਆ ਬਾਈ, ਸਿੰਬਾ ਹੋ ਗਿਆ, ਲੌਂਗ
ਹਾਂਜੀ।
ਹੂੰ।
ਕੋਟ ਦਾ ਹੀ ਆਪਣੇ ਕੋਲ ਸਟਾਡਾ ਸਟਾਡਾ।
ਲੌਂਗ ਕੋਟ ਦਾ ਹੀ ਜ਼ਿਆਦਾ। ਠੀਕ ਹੈ ਬਾਈ।
ਹਾਂਜੀ ਬਾਈ।
ਸੁਖਦੀਪ ਬਾਈ, ਇਹਦੇ ਕਰੈਕਟਰ ਦੀ ਗੱਲ ਕਰੀਏ, ਬਰੀਡ ਦੀ ਜੇ ਪਛਾਣ ਕਰਨੀ ਹੋਵੇ, ਪਿਓਰਟੀ ਦੀ ਗੱਲ, ਕਿਹੜੇ ਕਿਹੜੇ ਨਿਸ਼ਾਨੀਆਂ ਹੁੰਦੀਆਂ ਇਹਦੀਆਂ ਜਿੱਥੋਂ ਆਪਾਂ ਇਹਦੀ ਪਿਓਰਟੀ ਦੇਖ ਸਕਦੇ ਹਾਂ ਵੀ ਇਹ ਬਰੀਡ ਆ ਜਿਹੜੀ ਪਿਓਰ ਹੈਗੀ ਆ?
ਬਈ ਆਏ ਆ ਬਈ ਯਾਰ, ਪਿਓਰਟੀ ਦਾ ਆਇਆ ਵੀ ਜੇ ਤੁਸੀਂ ਚੰਗੇ ਬੰਦੇ ਤੋਂ ਲਓਗੇ, ਪਿਓਰਟੀ ਤੁਹਾਨੂੰ ਆਪੇ ਦਊਗਾ ਬਈ।
ਹਾਂਜੀ।
ਜਿਵੇਂ ਹੁਣ ਆਪਣੇ ਕੋਲੇ ਆਪਦੇ ਕੋਲੇ ਘਰ ਦੀ, ਆਪਾਂ ਪਾਸੇ ਬੱਚਾ ਚੱਕ ਕੇ ਨਹੀਂ ਦਿੰਦੇ ਕਿਸੇ ਨੂੰ। ਫੋਨ ਬਹੁਤ ਬੰਦਿਆਂ ਦੇ ਆਉਂਦੇ, ਜਿੰਨੇ ਮਰਜ਼ੀ ਪੈਸੇ ਲੈ ਲਈਏ ਕਿਸੇ ਤੋਂ, ਜਿੰਨਾ ਚਿਰ ਸਾਡੇ ਕੋਲੇ ਘਰੇ ਬੱਚਾ ਨਹੀਂ ਹੁੰਦਾ ਉਹਨਾਂ ਚਿਰ ਕਿਸੇ ਨੂੰ ਕਹਿੰਦੇ ਨਹੀਂ ਵੀ ਅਸੀਂ ਹੈ ਨਹੀਂ ਸਾਡੇ ਕੋਲ, ਸਾਰਿਆਂ ਨੂੰ ਜਵਾਬ ਹੁੰਦਾ ਵਾ ਜੀ।
ਹੂੰ। ਅੱਛਾ।
ਹਾਂਜੀ। ਬਾਕੀ ਇਹਨਾਂ ਦਾ ਆਹੀ ਹੁੰਦਾ, ਫੇਸ ਫੂਸ ਸੋਹਣਾ ਹੁੰਦਾ ਬਾਈ ਯਾਰ, ਅੰਗ ਪੈਰ ਵਧੀਆ ਵਾ ਇਹਨਾਂ ਦੇ।
ਹੂੰ। ਕੰਨ ਖੜੇ ਹੁੰਦੇ ਪੂਰੇ ਹਨਾ ਇਹਦੇ?
ਹਾਂ, ਕੰਨ ਖੜੇ ਹੁੰਦੇ ਆ। ਹਾਂਜੀ ਬਾਈ।
ਠੀਕ ਹੈ ਜੀ।
ਇਹਨਾਂ ਦੇ ਵਿੱਚੋਂ ਭੂਰਾ ਬੱਚਾ ਵੀ ਆਉਂਦਾ, ਕਈ ਕਹਿੰਦਾ ਭੂਰੇ ਹੀ ਹੁੰਦੇ ਆ ਅਲਸੇਸ਼ਨ, ਇਹਨਾਂ ਚੋਂ ਵੀ ਭੂਰਾ ਬੱਚਾ ਆ ਜਾਂਦਾ।
ਹੂੰ।
ਤੇ ਸਾਡੇ ਕੋਲੇ ਜਿਹੜੇ ਭੂਰੇ ਰੰਗ ਦੇ ਕੁੱਤਾ ਕੁੱਤੀ ਆ, ਜੇ ਉਹਨਾਂ ਨੂੰ ਅਸੀਂ ਮੇਟ ਕਰਾਉਂਦੇ ਆ ਤਾਂ ਉਹ ਵਾਈਟ ਵੀ ਬੱਚਾ ਦੇ ਦਿੰਦੇ ਆ।
ਹੂੰ। ਅੱਛਾ।
ਹਾਂਜੀ ਬਾਈ।
ਇਹਦੇ 'ਚ ਰੰਗ ਦਾ ਕੋਈ ਨਹੀਂ ਹੁੰਦਾ ਬਰੀਡ ਦੇ ਵਿੱਚ ਹਨਾ?
ਨਾ, ਰੰਗ ਦਾ ਕੋਈ ਨਹੀਂ ਹੈ, ਰੰਗ ਦਾ ਰੰਗ ਕੋਈ ਵੀ ਆ ਸਕਦਾ ਜੀ।
ਰੰਗ ਕੋਈ ਵੀ ਆ ਸਕਦਾ। ਠੀਕ ਹੈ ਬਾਈ।
ਹਾਂਜੀ।
ਰੰਗ ਨਾ ਬਈ ਪਿਓਰਟੀ ਦੀ ਕੋਈ ਗੱਲ ਨਹੀਂ।
ਹਾਂਜੀ।
ਇਹ ਫਿਰ ਬਾਈ ਤੁਸੀਂ ਮੀਟਿੰਗ ਲਈ ਛੱਡਦੇ ਹੋ, ਇਹਨਾਂ ਦੀ ਸਰਵਿਸ ਹੈਗੀ ਆ?
ਮੀਟਿੰਗ ਲਈ ਬਾਈ ਛੱਡ ਦਿੰਦੇ ਆ, ਪਰ ਫੀਸ ਤੇ ਹੀ ਛੱਡਦੇ ਆ ਜੀ। ਬੱਚੇ ਵਾਲੇ ਤਾਂ ਬਹੁਤ ਬੰਦੇ ਆਉਂਦੇ ਆ, ਪਰ ਬੱਚੇ ਤੇ ਨਹੀਂ ਛੱਡਿਆ ਕਦੇ ਵੀ।
ਅੱਛਾ। ਠੀਕ ਹੈ।
ਬੱਚੇ ਤੇ ਬਾਈ ਛੱਡ ਤਾਂ ਦਿੱਤੇ ਸੀਗੇ ਦੋ ਕੁੱਤੇ, ਪਰ ਉਹ ਬੱਚਾ ਮਿਲਿਆ ਨਹੀਂ ਸਾਨੂੰ। ਬੱਚੇ ਉਹਨਾਂ ਕੋਲੇ ਤਿਆਰ ਹੋਏ ਵੇ ਆ, ਪਰ ਉਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਕਹਿੰਦੇ ਆ, ਤੇ ਉਹ ਛੋਟੇ ਛੋਟੇ ਹੀ ਆ ਬਾਈ।
ਅੱਛਾ। ਹੂੰ ਬਾਅਦ ਚ ਦਿੰਦਾ ਨਹੀਂ ਕੋਈ ਹਨਾ?
ਹਾਂ, ਬੱਚਾ ਬਾਈ ਮੁੱਕਰ ਹੀ ਜਾਂਦੇ ਆ ਵੀ ਕੁੱਤੀ ਨਹੀਂ ਸੂਈ ਗਈ।
ਹੂੰ।
ਹੁਣ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਕਹਿ ਦਿੰਦੇ ਆ ਵੀ ਅਸੀਂ ਫਲਾਨੇ ਥਾਂ ਲਿਆਂਦੇ ਆ, ਜੈਪੁਰੋਂ ਜਾਂ ਜੋਧਪੁਰੋਂ, ਉਹ ਮੁੜ ਕੇ ਤਾਂ ਨਾਮ ਨਹੀਂ ਲੈਂਦੇ ਬਾਈ, ਤਾਂ ਹੀ ਫਿਰ ਛੱਡਣੇ ਬੰਦ ਕਰਤੇ ਇਹਨਾਂ ਨੂੰ।
ਅੱਛਾ। ਹੂੰ ਫੀਸ ਤੇ ਜੇ ਕਿਸੇ ਨੇ ਛਡਾਉਣਾ ਛਡਾ ਛੱਡ ਸਕਦੇ ਹੋ।
ਹਾਂ, ਫਿਰ ਛੱਡਦੇ ਆ, ਕੋਈ ਚੱਕਰ ਨਹੀਂ ਫੀਸ ਤੇ ਦਾ ਬਾਈ।
ਠੀਕ ਹੈ। ਇਹ ਦੋ ਸਟੱਡ ਆਪਣੇ ਕੋਲ?
ਹਾਂ, ਦੋ ਸਟੱਡ ਆ ਜੀ, ਤਿੰਨ ਆ ਜੀ, ਇੱਕ ਘਰੇ ਆ ਕੁੱਤਾ, ਇੱਕ ਹੋਰ ਆ।
ਅੱਛਾ, ਤਿੰਨੇ ਵਾਈਟ ਹੀ ਨੇ।
ਹਾਂ, ਤਿੰਨੇ ਵਾਈਟ ਹੀ ਆ ਜੀ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਤੇ ਹੋਰ ਬਾਈ ਕੋਈ ਗੱਲਬਾਤ ਜਿਹੜੀ ਇਹਨਾਂ ਬਾਰੇ ਖਾਸ ਦੱਸਣੀ ਚਾਹੋ ਹਨਾ? ਜਿਵੇਂ ਆਪਾਂ ਦੇਖਦੇ ਹਾਂ ਵੀਡੀਓ 'ਚ ਬੈਠੇ ਵੀ ਟਿਕ ਕੇ ਸਿਆਣੇ ਬਹੁਤ ਹੁੰਦੇ ਆ ਹਨਾ।
ਹਾਂ, ਬਹੁਤ ਸਿਆਣੇ ਆ ਬਾਈ ਇਹ ਤਾਂ। ਅੱਜ ਥੋੜਾ ਜਿਹਾ ਇਹ ਇੱਥੇ ਮੇਲੇ ਦਾ ਕਰਕੇ ਇੱਧਰ ਉੱਧਰ ਝਾਕੀ ਜਾਂਦੇ ਕਰਕੇ ਆ, ਨਹੀਂ ਤਾਂ ਬੈਠੇ ਰਹਿੰਦੇ ਰਿਲੈਕਸ।
ਹੂੰ
ਜੇ ਤੁਸੀਂ ਘਰੇ ਦੇਖੋਗੇ ਤਾਂ ਕੋਈ ਚੱਕਰ ਨਹੀਂ ਇਹਨਾਂ ਨੂੰ।
ਠੀਕ। ਲੋਕਾਂ ਨੇ ਇੱਥੇ ਦੇਖ ਕੇ ਕੀ ਰਿਸਪੌਂਸ ਦਿੱਤਾ, ਪੁੱਛਦੇ ਆ ਲੋਕ ਬਰੀਡ ਬਾਰੇ?
ਹਾਂ, ਰਿਸਪੌਂਸ ਬਹੁਤ ਵਧੀਆ ਆ ਰਿਹਾ ਬਾਈ, ਬਹੁਤ ਜਾਣੇ ਪੁੱਛ ਰਹੇ ਆ ਵੀ।
ਅੱਛਾ, ਆਪਣਾ ਬਈ ਐਡਰੈਸ ਦੱਸ ਦਿਓ, ਕਿਹੜੇ ਰੋਡ ਤੇ ਆ ਪਿੰਡ, ਜੇ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲੇ ਗੱਲਬਾਤ ਕਰਨੀ ਹੈ, ਨੰਬਰ ਦੱਸ ਦਿਓ ਆਪਣਾ।
ਹਾਂਜੀ। ਆਪਣਾ ਬਾਈ ਕੋਟਲਾ ਮੇਹਰ ਸਿੰਘ ਵਾਲਾ ਪਿੰਡ ਆ, ਰਾਜੇਆਣੇ ਦੇ ਕੋਲੇ, ਬਾਘਾ ਪੁਰਾਣਾ ਸ਼ਹਿਰ।
ਜੀ।
ਹਾਂਜੀ ਬਾਈ।
ਤੇ ਨੰਬਰ ਬਈ ਦੱਸ ਦਿਓ ਜ਼ਰੂਰ।
ਨੰਬਰ ਬਾਈ ਆਪਣਾ ਛਿਆਨਵੇਂ ਅੱਠ ਸਤਾਸੀ ਟ੍ਰਿਪਲ ਜ਼ੀਰੋ ਅਠਾਸੀ ਆ।
ਹੂੰ ਦੋਸਤੋ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਬਾਈ ਹੋਰਾਂ ਦਾ। ਤੇ ਬਹੁਤ ਹੀ ਸੋਹਣੇ ਬਾਈ ਜੀ ਡੌਗ ਨੇ, ਜਿਨ੍ਹਾਂ ਨੇ ਇਹਨਾਂ ਦੀ ਸਰਵਿਸ ਲੈਣੀ ਆ, ਜੈਨੂਅਨ ਬੰਦਾ ਹੀ ਗੱਲ ਕਰੇ ਹਨਾ, ਕਿਉਂਕਿ ਬਾਈ ਹੋਰਾਂ ਨੇ ਪਹਿਲਾਂ ਹੀ ਛੱਡੇ ਬਹੁਤ ਘੱਟ ਹੈਗੇ ਆ ਤੇ ਅੱਜ ਆਪਣੇ ਚੈਨਲ ਤੇ ਜਿਹੜੀ ਵੀਡੀਓ ਬਣਾ ਕੇ ਸ਼ੁਰੂ ਕਰ ਰਹੇ ਆ ਹਨਾ, ਪਹਿਲੀ ਵੀਡੀਓ ਆ ਜਿਹੜੀ ਅੱਜ ਆਪਣੇ ਚੈਨਲ ਤੇ ਆਈ ਹੈਗੀ ਆ।
ਨਾ ਰੋਕੀ।
ਤੇ ਬਾਈ ਆਪਣਾ ਫੇਸਬੁੱਕ ਪੇਜ ਵੀ ਹੈ ਤੁਹਾਡਾ ਹਨਾ, ਕੀ ਨਾਮ ਤੇ ਹੈ ਜੀ?
ਹਾਂਜੀ ਬਾਈ, ਉਹ ਮੇਰਾ ਤਾਂ ਸੁਖਦੀਪ ਬਰਾੜ ਕੋਟਲਾ ਦੇ ਨਾਂ ਤੇ ਹੈ ਜੀ।
ਸੁਖਦੀਪ ਬਰਾੜ ਕੋਟਲਾ।
ਹਾਂਜੀ।
ਤੇ ਬਾਈ ਹੋਰਾਂ ਦਾ ਪੰਜਾਬ ਦੇ ਵਿੱਚ ਵੱਡਾ ਨਾਮ ਆ ਹਨਾ, ਬਾਈ ਪ੍ਰਦੀਪ ਹੋ ਗਿਆ। ਜਰਮਨ ਸ਼ੈਫਰਡ ਦੇ ਵਿੱਚ ਇਹਨਾਂ ਨੇ ਬਹੁਤ ਨਾਮ ਬਣਾਇਆ ਹੈਗਾ ਤੇ ਬਰੀਡ ਤੇ ਕੰਮ ਕਰ ਰਹੇ ਆ।
ਹਾਂਜੀ,
ਤੇ ਅਲੀ ਸੈਸ਼ਨ ਦੇ ਵਿੱਚ ਵੀ ਜਿਹੜੀ ਵਾਈਟ ਬਰੀਡ ਆ ਇਹਨਾਂ ਕੋਲੇ ਪੰਜਾਬ ਦੇ ਵਿੱਚ ਆ। ਜਿਨ੍ਹਾਂ ਨੇ ਸਟੱਡ ਸਰਵਿਸ ਲੈਣੀ ਆ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਧੰਨਵਾਦ ਬਾਈ ਜੀ। ਕੋਈ ਨਹੀਂ ਬਾਈ, ਕੋਈ ਨਹੀਂ ਬਾਈ।
ਧੰਨਵਾਦ ਜੀ। ਧੰਨਵਾਦ ਜੀ।